ਕਿਸੇ ਨਾਲ ਮੋਢਾ ਵੀ ਵੱਜਦਾ ਨਾ, ਦੂਜਾ ਬੰਦਾ ਉਹ ਤੋਂ ਮਾਫੀ ਮੰਗਦਾ ਵੀ ਮੇਰਾ ਵੀ ਮਾਫ ਕਰ ਦੇ, ਕੋਈ ਚੱਕਰ ਵਾਲੀ ਗੱਲ ਨਹੀਂ, ਲੰਘ ਗਿਆ। ਸੋ ਇਹ ਬਹੁਤ ਵੱਡੀ ਉਪਲਬਧੀ ਹੈ। ਸੋ ਮੇਰੇ ਵੱਲੋਂ ਹੱਥ ਜੋੜ ਕੇ ਸਾਰਿਆਂ ਨੂੰ ਧੰਨਵਾਦ। ਪੰਜਾਬ, ਹਰਿਆਣਾ, ਯੂਪੀ ਜਾਂ ਇੰਡੀਆ ਦੇ ਜਿੰਨੇ ਹੋਰ ਸੂਬੇ ਨੇ, ਸਾਰਿਆਂ ਤੋਂ ਕਿਸਾਨ ਵੀਰ ਤੇ ਹੋਰ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਪਹੁੰਚੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅਕਾਲ ਪੁਰਖ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਗਾਣਾ ਸੁਣਾ ਦੇ ਚਲੋ, ਸੁਣਾ ਦਿੰਦੇ, ਗਾਣਾ ਮਾੜਾ ਠੰਡਾ ਕਰ ਦੇ ਮਾਹੌਲ। ਹਾਂਜੀ ਹਾਂ, ਜ਼ਿੰਦਾਬਾਦ ਯਾਰ, ਸੁਣਾ ਦਈਏ? ਚਲੋ ਠੀਕ ਹੈ।
ਹੋ ਦਿਲ ਸ਼ੀਸ਼ੇ ਜਿਹੇ ਸਾਫ਼ ਨੇ, ਭਾਵੇਂ ਸ਼ਕਲਾਂ ਤੋਂ ਪੱਕਿਆਂ, ਸਾਤੋਂ ਸ਼ੁਰੂ ਹੋਣ ਬਾਜ਼ੀਆਂ, ਅਸੀਂ ਹੁਕਮ ਦੇ ਅੱਕਿਆਂ। ਸਾਨੂੰ ਨੱਥ ਨਾ ਜਾਣੀ ਬੱਲੀਏ, ਫੁੱਕ ਕੇ ਜੋ ਲੈਂਦੇ ਜੱਟ ਨੀ। ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿਨ੍ਹਾਂ ਕਰਕੇ ਜਿਉਂਦਾ ਜੱਟ ਨੀ। ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਅੱਜ ਨਾ ਕਰਕੇ ਜਿਉਂਦਾ ਜੱਟ ਨੀ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੇ ਨਾਲ ਮੇਰਾ ਛੋਟਾ ਵੀਰ ਮਹਿੰਦਰ ਬੁੱਟਰ ਆਇਆ। ਇੱਕ ਕਿੱਥੇ ਬੁੱਟਰ? ਤੇ ਸੋ ਮੈਨੂੰ ਇੱਕ ਵੀਰ ਮੇਰਾ ਪੱਤਰਕਾਰ ਪੁੱਛਦਾ ਸੀ, ਕਹਿੰਦਾ ਦੋ ਕੁ ਲਾਈਨਾਂ ਤੁਸੀਂ ਸੁਣਾ ਕੇ ਜਾਇਓ। ਦੋ ਕੁ ਲਾਈਨਾਂ ਸਭ ਤੋਂ ਵੱਡੀਆਂ ਆਪਣੇ ਪੂਰੇ ਇਤਿਹਾਸ ਦੀਆਂ, ਸਾਡਾ ਜੈਕਾਰਾ ਹੈ। ਬਸ ਫਤਿਹ ਬੁਲਾਉਣਗੇ, ਫਤਿਹ।